ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਅਸੀਂ ਇਸ ਵੇਲੇ ਗੋਹਲ ਵਾਰਡ, ਤਰਨਤਾਰਨ ਦੇ ਹਲਕੇ ਦੇ ਵਿੱਚ ਪੈਂਦਾ ਹੈ ਪਿੰਡ ਗੋਹਲ ਵਾਰਡ, ਜਿੱਥੇ ਲੋਕ ਆਪਣੀ ਵੋਟ ਕਰ ਪਾ- ਦੇਣ ਦੇ ਲਈ ਇੱਥੇ ਪਹੁੰਚ ਰਹੇ ਨੇ, ਵੋਟ ਕਾਸਟ ਕਰਨ ਲਈ ਲੋਕ ਪਹੁੰਚ ਰਹੇ ਨੇ। ਇਸ ਹਲਕੇ ਦੇ ਇਸ ਪਿੰਡ ਦੇ ਵਿੱਚ ਲਗਭਗ ਬਾਈ ਸੌ ਵੋਟਾਂ ਨੇ, ਜਿਹੜੇ ਕਿ ਲੋਕ ਅੱਜ ਆਪਣੇ ਉਮੀਦਵਾਰ, ਪਸੰਦੀਦਾ ਉਮੀਦਵਾਰ ਨੂੰ ਚੁਣਨਗੇ। ਅੱਜ ਵੋਟ ਉਹਦੇ ਹੱਕ ਦੇ ਵਿੱਚ ਕਾਸਟ ਕਰਨਗੇ ਔਰ ਉਹਦੀ ਸਰਕਾਰ ਬਣਾਉਣਗੇ ਜਿਹਨੂੰ ਉਹ ਪਸੰਦ ਕਰਦੇ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਅੰਮ੍ਰਿਤਸਰ ਦੇ ਰੋਡ ਦੇ ਉੱਤੇ, ਮਤਲਬ ਅੰਮ੍ਰਿਤਸਰ ਤਰਨਤਾਰਨ ਰੋਡ ਦੇ ਉੱਤੇ ਸਥਿਤ ਹੈ ਪਿੰਡ ਜਿਹੜਾ ਗੋਹਲ ਵਾਰਡ, ਜਿਹਦਾ ਮੈਂ ਨਾਮ ਲੈ ਰਿਹਾ ਹਾਂ। ਉਹ ਪਿੰਡ ਦੇ ਵਿੱਚ, ਇਸ ਸਾਰੇ ਪਿੰਡ ਦੇ ਵਿੱਚ ਤਕਰੀਬਨ ਬਾਈ ਸੌ ਵੋਟ ਹੈ ਔਰ ਐਲੀਮੈਂਟਰੀ ਸਕੂਲ ਦੇ ਵਿੱਚ ਹੈ ਪੋਲਿੰਗ, ਤਿੰਨ ਪੋਲਿੰਗ ਬੂਥ ਬਣਾਏ ਗਏ ਨੇ, ਜਿੱਥੇ ਲੋਕ ਆ ਕੇ ਆਪਣੀ ਵੋਟ ਨੂੰ ਕਾਸਟ ਕਰਨਗੇ। ਔਰ ਪੋਲਿੰਗ ਬੂਥ ਦੇ ਬਾਹਰ ਜਿਹੜੇ ਪਾਰਟੀਆਂ ਦੇ ਜਿਨ੍ਹਾਂ ਦੇ ਸਟੈ- ਬੂਥ ਬਣਦੇ ਨੇ, ਉਹ ਹਜੇ ਪਰਲੀ ਸਾਈਡ ਤੇ ਨੇ। ਪਰ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਸਵੇਰੇ ਸਵੇਰੇ ਤੜਕਸਾਰ ਹੀ, ਲਗਭਗ ਸਾਢੇ ਸੱਤ ਵਜੇ ਦਾ ਸਮੇਂ ਹੈ, ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਚਾਹੇ ਉਹ ਮੇਲ ਹੈ, ਚਾਹੇ ਫੀਮੇਲ ਹੈ, ਉਹ ਵੀ ਲੋਕ ਕਿ ਸਵੇਰੇ ਸਵੇਰੇ ਉਹਨਾਂ ਦੀ ਵੋਟ ਜਿਹੜੀ ਹੈ ਪੈ ਜਾਏ ਔਰ ਆਪਣੇ ਉਮੀਦਵਾਰ ਨੂੰ ਜਿਸ ਨੂੰ ਉਹਨਾਂ ਨੇ ਚੁਣਨਾ ਹੈ, ਚਾਹੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਉਹਨਾਂ ਨੇ ਪਾਣੀ ਹੈ, ਉਹਨਾਂ ਦਾ ਹੱਕ ਹੈ, ਉਹ ਵੋਟ ਪਾਉਣ ਦੇ ਲਈ ਘਰੋਂ ਨਿਕਲ ਚੁੱਕੇ ਨੇ ਔਰ ਆਪਣੀ ਵੋਟ ਜਿਹੜੀ ਹੈ ਪਾ ਕੇ ਆਪਣੇ ਕੰਮਕਾਰ ਤੇ ਲਈ ਰਵਾਨਾ ਹੋ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਗੋਹਲ ਵਾਰਡ ਐਲੀਮੈਂਟਰੀ ਸਕੂਲ ਗੋਹਲ ਵਾਰਡ ਦੀਆਂ। ਤਰਨਤਾਰਨ ਦਾ ਹਲਕਾ ਹੈ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਜਿਹਦੀ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਗੋਹਲ ਵਾਰਡ ਦਾ ਇਲਾਕਾ ਹੈ। ਗੋਹਲ ਵਾਰਡ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਸਥਿਤ ਹਲਕਾ ਤਰਨਤਾਰਨ ਦਾ ਇੱਕ ਪਿੰਡ ਹੈ, ਜਿੱਥੇ ਲੋਕ ਆਪਣੇ ਆਪਣੇ ਵੋਟ ਜਿਹੜੀ ਹੈ ਉਹ ਕਾਸਟ ਕਰ ਰਹੇ ਨੇ, ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਦੇ ਰਹੇ ਨੇ ਕਿ ਜਿਸ ਨੂੰ ਉਹਨਾਂ ਨੇ ਜਿਨ੍ਹਾਂ ਨੂੰ ਜਿਹਦੇ ਤੇ ਉਹਨਾਂ ਨੂੰ ਉਮੀਦਾਂ ਨੇ ਕਿ ਤਰਨਤਾਰਨ ਦੇ ਬਿਹਤਰ ਭਵਿੱਖ ਲਈ ਉਹ ਸਰਕਾਰ ਦਾ ਨੁਮਾਇੰਦਾ ਚੁਣਨਗੇ, ਆਪਣੇ ਹਲਕੇ ਤੋਂ ਨੁਮਾਇੰਦਾ ਚੁਣਨਗੇ, ਉਹਦੇ ਹੱਕ ਦੇ ਲਈ ਵੋਟ ਪਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਅਮ- ਤਰਨਤਾਰਨ ਦੇ ਪਰਪਰਾ ਪਿੰਡ ਹੈ, ਮਗਰ ਇਹ ਗੋਹਲ ਵਾਰਡ ਦਾ ਏਰੀਆ ਹੈ, ਇਲਾਕਾ ਹੈ ਜਿਹੜਾ ਕਿ ਜਿੱਥੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ, ਕਿਉਂਕਿ ਇਹ ਤਰਨਤਾਰਨ ਬਿਲਕੁਲ ਅੰਮ੍ਰਿਤਸਰ ਦੇ ਨਾਲ ਹੈ ਔਰ ਇੱਥੋਂ ਕਈ ਲੋਕ ਅੰਮ੍ਰਿਤਸਰ ਕੰਮ ਕਰਨ ਦੇ ਲਈ ਜਾਂਦੇ ਨੇ। ਉਹਨਾਂ ਨੇ ਆਪਣਾ ਸਵੇਰੇ ਸਵੇਰੇ ਵੋਟ ਦਾ ਇਸਤੇਮਾਲ ਕਰਕੇ ਆਪਣੇ ਕੰਮਕਾਰ ਤੇ ਵੀ ਨਿਕਲਣਾ ਹੈ। ਤਸਵੀਰਾਂ ਤੁਹਾਨੂੰ ਤਰਨਤਾਰਨ ਦੇ ਗੋਹਲ ਵਾਰਡ ਦੀਆਂ ਦਿਖਾ ਰਹੇ ਹਾਂ। ਇੱਥੇ ਉਮੀਦਵਾਰ, ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਜਿਹੜੇ ਆਪਣੇ ਆਪਣੇ ਉਮੀਦਵਾਰ ਖਿਲਾ ਰਹੇ ਨੇ, ਜਿਵੇਂ ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ। ਸੋ ਇਸ ਤੋਂ ਇਲਾਵਾ ਕੁਝ ਆਜ਼ਾਦ ਉਮੀਦਵਾਰ ਨੇ ਜਿਨ੍ਹਾਂ ਦੇ ਆਪਣਾ ਏੜੀ ਚੋਟੀ ਦਾ ਜ਼ੋਰ ਲਗਾਇਆ ਹੈ। ਇੱਥੋਂ ਦੇ ਵੋਟਰਸ, ਸਾਰੇ ਤਰਨਤਾਰਨ ਹਲਕੇ ਦੇ ਵੋਟਰਸ ਨੂੰ ਆਪਣੇ ਆਪਣੀਆਂ ਉਪਲਬਧੀਆਂ ਗਿਣਾਈਆਂ ਨੇ ਜਾਂ ਆਪਣੀਆਂ ਆਪਣਾ ਫਿਊਚਰ ਪਲਾਨ ਉਹਨਾਂ ਨੂੰ ਦੱਸਿਆ ਹੈ। ਉਹਨਾਂ ਨੂੰ ਆਪਣੇ ਹੱਕ ਦੇ ਕਰਨ ਦੇ ਲਈ ਤਮਾਮ ਕੋਸ਼ਿਸ਼ਾਂ ਕਰਨ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋ ਗਿਆ ਸੀ। ਚੋਣ ਪ੍ਰਚਾਰ ਇੱਕ ਦਿਨ ਨੌਂ ਤਰੀਕ ਸ਼ਾਮੀ ਪੰਜ ਵਜੇ ਤੋਂ ਬਾਅਦ ਬੰਦ ਹੋ ਗਿਆ। ਦਸ ਤਰੀਕ ਦਾ ਦਿਨ ਬਿਲਕੁਲ ਫ੍ਰੀ ਰੱਖਿਆ ਗਿਆ ਸੀ ਔਰ ਗਿਆਰਾਂ ਤਰੀਕ ਨੂੰ, ਜਿਵੇਂ ਆਪ ਕਿ ਅੱਜ ਦਾ ਦਿਨ ਹੈ, ਲੋਕ ਘਰੋਂ ਚੱਲ ਕੇ ਸੱਤ ਵਜੇ ਤੋਂ ਆਪਣਾ ਵੋਟ ਦਾ ਇਸਤੇਮਾਲ ਕਰਨ ਦੇ ਲਈ, ਖਾਸ ਕਰਕੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਯੁਵਾ ਪੀੜ੍ਹੀ ਜਿਹੜੇ ਜਿਨ੍ਹਾਂ ਦੇ ਵੋਟ ਬਣ ਗਏ ਨੇ, ਉਹ ਆਪਣਾ ਵੋਟ ਪਾਉਣ ਦੇ ਲਈ ਉਹ ਵੀ ਉ- ਉਹਨਾਂ 'ਚ ਉਤਸ਼ਾਹ ਵੀ ਹੈ ਔਰ ਆਪਣਾ ਪਹਿਲਾ ਵੋਟ ਹੈ ਉਹ ਸੋਚ ਸਮਝ ਕੇ ਪਾਉਣ ਦੇ ਲਈ ਇੱਥੇ ਪਹੁੰਚੇ ਨੇ। ਉਹ ਕਿਸ ਉਮੀਦਵਾਰ ਨੂੰ ਵੋਟ ਪਾਉਂਦੇ ਨੇ, ਉਹਨਾਂ ਨੇ ਕੀ ਭਵਿੱਖ ਸੋਚਿਆ ਹੈ, ਕਿ ਉਹਨਾਂ ਦਾ ਕੀ ਵਰਤਮਾਨ ਦੇ ਵਿੱਚ ਉਹਨਾਂ ਨੇ ਸੋਚ ਰੱਖੀ ਹੈ, ਇਹ ਤਾਂ ਜਦੋਂ ਰਿਜ਼ਲਟ ਆਏਗਾ ਪਤਾ ਚੱਲੇਗਾ। ਮਗਰ ਉਤਸ਼ਾਹ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਉਹਨਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਕਿ ਆਪਣੇ ਉਮੀਦਵਾਰ ਜਿਹੜਾ ਕਿ ਉਹ ਚੁਣਨ ਜਾ ਰਹੇ ਨੇ, ਉਹਦੇ ਹੱਕ ਦੇ ਵਿੱਚ ਉਹਨਾਂ ਨੇ ਵੋਟ ਦੇਣੀ ਹੈ। ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆਪਣਾ ਜ਼ੋਰ ਖੋਰ ਲਗਾਇਆ ਹੈ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦਾ ਇੱਥੋਂ ਉਮੀਦਵਾਰ ਸੀਗਾ, ਮਾਫ ਕਰਨਾ, ਆਮ ਆਦਮੀ ਪਾਰਟੀ ਦਾ ਪਹਿਲੇ ਇੱਥੋਂ ਵਿਧਾਇਕ ਸੀਗੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਅਚਾਨਕ ਮੌਤ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀਗੀ ਔਰ ਇੱਥੇ ਬਾਈ ਇਲੈਕਸ਼ਨ ਡਿਕਲੇਅਰ ਕੀਤਾ ਗਿਆ ਸੀਗਾ ਇਲੈਕਸ਼ਨ ਕਮਿਸ਼ਨ ਵੱਲੋਂ। ਇਸ ਏਰੀਏ ਦੇ ਵਿੱਚ ਗਿਆਰਾਂ ਤਰੀਕ ਨਿਰਧਾਰਿਤ ਕੀਤੀ ਗਈ ਸੀਗੀ ਕਿ ਇੱਥੋਂ ਦੇ ਵੋਟਰ ਆਪਣਾ ਵੋਟ ਆਪਣੇ ਉਮੀਦਵਾਰ ਨੂੰ, ਕਿਸ ਉਮੀਦਵਾਰ ਨੂੰ ਪਾਉਂਦੇ ਨੇ, ਕਿਸ ਲਈ ਉਹਨਾਂ ਨੇ ਭਵਿੱਖ, ਤਰਨਤਾਰਨ ਦੇ ਭਵਿੱਖ ਬਣਾਉਣ ਦੇ ਲਈ ਕਿਸ ਪਾਰਟੀ ਦੇ ਉੱਤੇ ਆਪਣਾ ਵਿਸ਼ਵਾਸ ਜਤਾਉਣਾ ਹੈ, ਉਸ ਦਿਨ ਦੇ ਲਈ ਅ- ਗਿਆਰਾਂ ਤਰੀਕ ਚੁਣਿਆ ਗਿਆ ਸੀਗਾ। ਸੋ ਗਿਆਰਾਂ ਤਰੀਕ ਅੱਜ ਸਵੇਰੇ ਸੱਤ ਵਜੇ ਤੋਂ ਹੀ ਆਪਣਾ ਕੰਮਕਾਰ ਕ- ਸ਼ੁਰੂ ਕਰਨ ਤੋਂ ਪਹਿਲੇ ਲੋਕ ਆਪਣਾ ਵੋਟ ਇਸਤੇਮਾਲ ਹੱਕ ਕਰ ਇਸਤੇਮਾਲ ਕਰਨ ਦੇ ਲਈ ਉਸ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾ ਰਹੇ ਨੇ। ਅੱਜ ਸੁਰੱਖਿਆ ਨੂੰ ਲੈ ਕੇ ਜੇ ਅਸੀਂ ਗੱਲ ਕਰੀਏ ਤੇ ਪੂਰੇ ਤਰਨਤਾਰਨ ਹਲਕੇ ਨੂੰ ਦੇ ਵਿੱਚ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੇ ਉੱਤੇ ਪੈਰਾਮਿਲਟਰੀ ਫੋਰਸ ਵੀ ਹੈ, ਪੰਜਾਬ ਪੁਲਿਸ ਵੀ ਹੈ, ਪੰਜਾਬ ਪੁਲਿਸ ਵੀ ਅ, ਚੱਪੇ ਚੱਪੇ ਤੇ ਤਾਇਨਾਤ ਹੈ। ਸੀਸੀਟੀਵੀ ਕੈਮਰੇ ਲਗਾਏ ਗਏ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਸਮੇਂ-ਸਮੇਂ ਸਿਰ ਆਪਣੀ ਰੂਟੀਨ ਦੇ ਨਾਲ ਚੈਕਿੰਗ ਕਰਦੀਆਂ ਹੋਈਆਂ ਨਿਕਲਦੀਆਂ ਪਈਆਂ ਨੇ। ਇਸ ਤੋਂ ਇਲਾਵਾ ਪੋਲਿੰਗ ਬੂਥ ਦੇ ਅੰਦਰ ਔਰ ਬਾਹਰ ਵੀ ਸੁਰੱਖਿਆ ਦੇ ਇੰਤਜ਼ਾਮਾਤ ਨੇ। ਪੋਲਿੰਗ ਬੂਥਾਂ ਦੇ ਅੰਦਰ ਵੀ ਪੁਲਿਸ ਬਲ ਤਾਇਨਾਤ ਕੀਤੀ ਗਈ ਹੈ, ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਹੈ। ਚਾਹੇ ਕੋਈ ਡਿਸੇਬਲ ਹੈ, ਚਾਹੇ ਕਿਸ ਕੋਈ ਅਪਾਹਿਜ ਹੈ, ਉਹ ਵੀ ਆਪਣਾ ਜਮਹੂਰੀ ਹੱਕ, ਆਪਣਾ ਵੋਟ ਦਾਨ ਕਰਨ ਦੇ ਲਈ ਘਰੋਂ ਨਿਕਲ ਕੇ ਇੱਥੇ ਪਹੁੰਚ ਰਿਹਾ। ਉਹਨਾਂ ਲਈ ਵੀ ਪ੍ਰਬੰਧ ਪੂਰੇ ਕੀਤੇ ਗਏ ਨੇ। ਜੇ ਕਿਸੇ ਤਰ੍ਹਾਂ ਦਾ ਕੋਈ ਅਪਾਹਿਜ ਹੈ ਤਾਂ ਉਹ ਪੈਰਾ- ਅਹ ਉਹਦੇ ਲਈ ਵੀਲ ਚੇਅਰ ਵੀ ਇੱਥੇ ਅਵੇਲੇਬਲ ਹੈ, ਉਹ ਇਸ ਤਰ੍ਹਾਂ ਉਹਦਾ ਵੀ ਇਸਤੇਮਾਲ ਕਰ ਸਕਦਾ ਹੈ। ਸੋ ਤਮਾਮ ਪ੍ਰਸ਼ਾਸਨ ਵੱਲੋਂ ਤਮਾਮ ਜਿਹੜੀਆਂ ਸੁਵਿਧਾਵਾਂ ਨੇ ਉਪਲਬਧ ਕਰਵਾਈਆਂ ਗਈਆਂ ਨੇ ਕਿ ਲੋਕ ਘਰੋਂ ਨਿਕਲ ਕੇ ਆਪਣਾ ਉਮੀਦਵਾਰ ਚੁਣਨ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਨ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਖਾਸ ਕਰਕੇ ਮਹਿਲਾਵਾਂ ਜੋ ਕਿ ਆਪਣਾ ਘਰ ਦਾ ਕੰਮ ਜਿਨ੍ਹਾਂ ਨੇ ਕਰਨਾ ਹੁੰਦਾ ਹੈ, ਉਹ ਵੀ ਸਵੇਰੇ ਸਵੇਰੇ ਆਪਣਾ ਵੋਟ ਕਾਸਟ ਕਰਨ ਦੇ ਲਈ ਘਰੋਂ ਨਿਕਲ ਕੇ ਇੱਥੇ ਆ ਰਹੀਆਂ ਨੇ। ਔਰ ਸਵੇਰ ਦਾ ਸਮੇਂ ਜਿਵੇਂ ਸਾਢੇ ਸੱਤ ਵਜੇ ਦਾ ਸਮੇਂ ਹੈ, ਤੁਹਾਨੂੰ ਦੱਸ ਰਹੇ ਹਾਂ ਕਿ ਲੋਕ ਅਹ, ਖਾਸ ਕਰਕੇ ਮਹਿਲਾਵਾਂ ਸਵੇਰੇ ਸਵੇਰੇ ਆਪਣਾ ਵੋਟ ਇਸਤੇਮਾਲ ਕਰਕੇ ਪਾ ਕੇ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਦੇ ਵਿੱਚ, ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾ ਕੇ ਆਪਣੇ ਘਰਾਂ ਨੂੰ ਜਾ ਕੇ ਦੂਸਰੇ ਕੰਮਾਂ ਦੇ ਵਿੱਚ ਲੱਗ ਜਾਂਦੀਆਂ। ਸੋ Tarn Taran bypoll ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਾਈਪੋਲ ਦੇ ਵਿੱਚ ਲੋਕ ਆਪਣੇ ਉਮੀਦਵਾਰ ਨੂੰ ਚੁਣਨ ਦੇ ਲਈ ਇੱਥੇ ਪਹੁੰਚ ਰਹੇ ਨੇ। ਇਹ ਹਲਕਾ ਤਰਨਤਾਰਨ ਹਲਕਾ ਜੇ ਗੱਲ ਕੀਤੀ ਜਾਵੇ ਤੇ ਤਰਨਤਾਰਨ ਹਲਕੇ ਦੇ ਵਿੱਚ ਇਹ ਕਿਉਂਕਿ ਪੰਥਕ ਹਲਕਾ ਗਿਣਿਆ ਜਾਂਦਾ ਹੈ, ਇਸ ਹਲਕੇ ਦੇ ਵਿੱਚੋਂ ਹਮੇਸ਼ਾ ਪੰਥਕ ਉਮੀਦਵਾਰ ਹੀ ਚੁਣਿਆ ਜਾਂਦਾ ਰਿਹਾ ਹੈ। ਪਰ ਕਸ਼ਮੀਰ ਸਿੰਘ ਸੋਹਲ, ਡਾਕਟਰ ਕਸ਼ਮੀਰ ਸਿੰਘ ਸੋਹਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ ਔਰ ਡਾਕਟਰ ਬਤੌਰ ਡਾਕਟਰ ਉਹਨਾਂ ਨੇ ਸੇਵਾ ਨਿਭਾਈ ਹੈ। ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਦਾ ਦਾਮਨ ਪਕੜ ਲਿਆ ਸੀਗਾ ਔਰ ਪਾਰਟ ਇੱਥੋਂ ਦੇ ਵਸਨੀਕਾਂ ਨੇ, ਇੱਥੋਂ ਦੇ ਲੋਕਾਂ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਆਪਣਾ ਉਮੀਦਵਾਰ ਬਣਾ ਕੇ ਅਸੈਂਬਲੀ ਦੇ ਵਿੱਚ ਭੇਜਿਆ ਸੀਗਾ। ਮਗਰ ਡਾਕਟਰ ਸੋਹਲ ਜਿਹੜੇ ਕਿ ਬਿਮਾਰ ਹੋਣ ਕਰਕੇ ਉਹਨਾਂ ਨੇ ਆਪਣਾ ਉਹਨਾਂ ਦੀ ਮੌਤ ਹੋ ਗਈ ਸੀਗੀ। ਬਿਮਾਰ ਹੋਣ ਤੇ ਲੰਬੀ ਬਿਮਾਰੀ ਤੋਂ ਬਾਅਦ ਉਹਨਾਂ ਤੋਂ ਬਾਅਦ ਇਹ ਜਿਹੜਾ ਹਲਕਾ ਹੈ, ਇਹ ਜਿਹੜਾ ਇਲਾਕਾ ਹੈ ਖਾਲੀ ਹੋ ਗਿਆ ਸੀਗਾ, ਸੀਟ ਖਾਲੀ ਹੋ ਗਈ ਸੀਗੀ ਔਰ ਚੋਣ ਕਮਿਸ਼ਨ ਨੇ ਇਸ ਹਲਕੇ ਦੇ ਵਿੱਚ ਗਿਆਰਾਂ ਤਰੀਕ ਨੂੰ ਵੋਟ ਕਾਸਟ ਕਰਨ ਦੇ ਹੁਕਮ ਦਿੱਤੇ ਸੀ, ਯਾਨੀ ਕਿ ਵੋਟ ਆਪਣੀ ਦਾ ਇਸਤੇਮਾਲ ਤੁਸੀਂ ਗਿਆਰਾਂ ਤਰੀਕ ਨੂੰ ਕਰ ਸਕਦੇ ਹੋ ਔਰ ਨਵਾਂ ਉਮੀਦਵਾਰ ਇੱਥੋਂ ਚੁਣ ਕੇ ਜਿਹੜਾ ਤੁਸੀਂ ਅਸੈਂਬਲੀ ਦੇ ਵਿੱਚ ਭੇਜ ਸਕਦੇ ਹੋ। ਸੋ ਅੱਜ ਗਿਆਰਾਂ ਤਰੀਕ ਹੈ ਔਰ ਸਵੇਰ ਦਾ ਸਮੇਂ ਹੈ, ਲੋਕ ਆਪਣਾ ਜਿਸ ਹਲਕੇ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਅਸੀਂ ਖੜੇ ਹਾਂ, ਲਗਭਗ ਬਾਈ ਸੌ ਵੋਟਾਂ ਨੇ ਇਸ ਏਰੀਏ ਦੇ ਵਿੱਚ ਔਰ ਇੱਕ ਪੋਲਿੰਗ ਬੂਥ ਹੈ ਜਿਹਦੇ ਅੰਦਰ ਤਿੰਨ ਅ, ਵੱਖਰੇ ਸਟੇਸ਼ਨ ਬਣਾਏ ਗਏ ਨੇ। ਸਕੂਲ ਦੇ ਅੰਦਰ ਹੀ ਤਿੰਨ ਸਟੇਸ਼ਨ ਨੇ ਔਰ ਲੋਕ ਆਪਣਾ ਇਸਤੇਮਾਲ ਕਰਨ ਦੇ ਲਈ, ਆਪਣੀ ਵੋਟ ਪਾਉਣ ਦੇ ਲਈ ਉਹਨਾਂ ਤਿੰਨਾਂ ਬੂਥਾਂ ਦੇ ਵਿੱਚੋਂ ਕਿਸੇ ਵੀ ਬੂਥ ਦਾ ਇਸਤੇਮਾਲ ਜਿਹੜਾ ਉਹਨਾਂ ਦੇ ਅਹ, ਤੈਅ ਹੁੰਦਾ ਹੈ ਕਿ ਉਸ ਬੂਥ ਦੇ ਵਿੱਚ ਜਾ ਕੇ ਆਪਣਾ ਵੋਟ ਪਾ ਸਕਦੇ ਨੇ। ਔਰ ਵੋਟ ਪਾਸ ਕਰ- ਪਾਉਣ ਤੋਂ ਬਾਅਦ ਵੋਟਾਂ ਦੀ ਗਿਣਤੀ ਜਿਹੜੀ ਹੈ ਚੌਦਾਂ ਤਰੀਕ ਨੂੰ ਹੋਏਗੀ, ਉਹ ਚੌਦਾਂ ਤਰੀਕ ਨੂੰ ਹੀ ਪਤਾ ਚੱਲ ਪਾਏਗਾ ਕਿ ਪਾ- ਲੋਕਾਂ ਵੱਲੋਂ ਕਿਸ ਪਾਰਟੀ ਨੂੰ ਅਹ, ਫਤਵਾ ਦਿੱਤਾ ਗਿਆ, ਕਿਸ ਪਾਰਟੀ ਦੇ ਹੱਕ ਦੇ ਵਿੱਚ ਜਿਸ ਦਾ ਜਿਹੜਾ ਉਮੀਦਵਾਰ ਸੀ ਜਿਸ ਨੂੰ ਉਹਨੂੰ ਚੁਣ ਕੇ ਅਸੈਂਬਲੀ ਦੇ ਵਿੱਚ ਭੇਜਣਗੇ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।